ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢੀਂਗੜਾ। ਇਸ ਵਕਤ ਖੜੇ ਹਾਂ ਅਸੀਂ ਗੌਂਸ ਮਹੱਲੇ। ਗੌਂਸ ਮਹੱਲੇ ਦੇ ਵਿੱਚ ਘਰ ਘਰ ਰਾਸ਼ਨ ਪਹੁੰਚਾ ਰਹੇ ਨੇ ਵਾਰਡ ਵਾਲੇ ਮੇਰੇ ਵੀਰ। ਵਾਰਡ ਨੰਬਰ 6 ਦੇ ਵਿੱਚ ਰਾਸ਼ਨ ਪਹੁੰਚਾ ਰਹੇ ਨੇ ਮੇਰੇ ਵੀਰ। ਆਓ ਤੁਹਾਨੂੰ ਦਿਖਾਉਂਦੇ ਆ ਘਰ ਘਰ ਰਾਸ਼ਨ ਪਹੁੰਚਾਉਂਦੇ ਇਹ ਵੀਰ ਕਿਸ ਤਰ੍ਹਾਂ ਰਾਸ਼ਨ ਪਹੁੰਚਾ ਰਹੇ ਨੇ ਔਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇ ਰਹੇ ਨੇ, ਲੋਕਾਂ ਦੇ ਖਾਣ ਪੀਣ ਦਾ ਪ੍ਰਬੰਧ ਕਰ ਰਹੇ ਨੇ। ਕੈਮਰਾਮੈਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਇੱਕ ਉਹਨਾਂ ਨੂੰ, ਇੱਕ ਮਿੰਟ ਭਾਜੀ, ਇੱਕ ਮਿੰਟ।
ਅਸੀਂ ਵਾਰਡ ਨੰਬਰ 6 ਤੋਂ, ਜੋ ਕਿ ਇਹ ਕਰੋਨਾ ਵਾਇਰਸ ਦਾ ਜੋ ਕਿ ਇਹ ਦੌਰ ਚੱਲ ਰਿਹਾ ਵਾ, ਇਸ ਕਰਕੇ ਜੋ ਗਰੀਬ ਗਰੀਬ ਘਰ ਦੇ ਲੋਕ ਇਸ ਮੁਸੀਬਤ ਦੇ ਵਿੱਚ ਫਸ ਗਏ ਨੇ, ਉਹਨਾਂ ਦੀ ਮਦਦ ਕਰਨ ਲਈ ਅਸੀਂ ਵਾਰਡ ਨੰਬਰ 6 ਦੇ ਵਿੱਚ, ਜੋ ਕਿ ਮੁਹੱਲਾ ਰਿਸ਼ੀ ਨਗਰ, ਕੱਲ੍ਹ ਅਸੀਂ ਰਿਸ਼ੀ ਨਗਰ ਦੇ ਵਿੱਚ ਇਸ ਪਰੰਪਰਾ ਦਾ ਜੋ ਕੰਮ ਕਰ ਰਹੇ ਹਾਂ, ਰਾਸ਼ਨ ਪਹੁੰਚਾ ਰਹੇ ਘਰ ਘਰ। ਅੱਜ ਮੁਹੱਲੇ ਗੌਂਸ ਦੇ ਵਿੱਚ ਘਰ ਘਰ ਰਾਸ਼ਨ ਜੋ ਕਿ ਗਰੀਬ ਪਰਿਵਾਰ ਆ, ਉਹਨਾਂ ਨੂੰ ਦੇ ਰਹੇ ਆ। ਕਿ ਸਾਡੇ ਘਰ ਦੇ ਨੇ ਇਹੀ ਸਿਖਾਇਆ ਵਾ ਕਿ ਜੇ ਗਰੀਬ ਦੀ ਕੋਈ ਮਦਦ ਕੀਤੀ ਜਾਵੇ, ਉਹਦੇ ਵਰਗੀ ਕੋਈ ਰੀਸ ਨਹੀਂ ਆ। ਇਹ ਜਿੰਨੀ ਦੇਰ ਚੱਲੂਗਾ, ਅਸੀਂ ਜਿੰਨੇ ਜੋਗੇ ਹੈਗੇ ਆ, ਆਪਣੇ ਸ਼ਹਿਰ ਵਾਸੀਆਂ ਦੀ, ਆਪਣੀ ਵਾਰਡ ਦੀ, ਰਿਸ਼ੀ ਨਗਰ, ਸੁੰਦਰ ਨਗਰ, ਗੌਂਸ ਮੁਹੱਲਾ, ਜਿਨ੍ਹਾਂ ਦੀ ਜਿੰਨੀ ਮਦਦ ਹੋ ਸਕੀ ਜ਼ਰੂਰ ਕਰਾਂਗੇ। ਸਾਰੇ ਸ਼ਹਿਰ ਦੀ ਵੀ ਜੇ ਕਿਸੇ ਨੂੰ ਸਾਡੇ ਲਾਇਕ ਕੋਈ ਸੇਵਾ ਦੀ ਲੋੜ ਹੋਵੇ ਤਾਂ ਸਾਨੂੰ ਜ਼ਰੂਰ ਦੱਸੇ।